ਮੱਖਣ ਕੋਲ ਵੀ ਚੱਲ ਗਿਆ।
ਅੜੇ ਚਾਲੇ ਦਾ ਨਹੀਂ ਜਾ ਕੇ।
ਤੇਰੇ ਕੋਲ ਡੁਪਲੀਕੇਟ, ਸਾਡੇ ਕੋਲ ਅਸਲੀ ਨੇ। ਡੁਪਲੀਕੇਟ ਸਾਡੇ ਕੋਲ ਅਸਲੀ ਨੇ।
ਕੋਈ ਨਹੀਂ।
ਨਹੀਂ, ਉਹਦੇ ਕੋਲ ਹੈਗਾ, ਕਹਿੰਦਾ ਉਹ ਮੇਰੇ ਕੈਮਰੇ 'ਚ ਆਉਗੀ।
ਰੱਖ
ਕਹਿੰਦਾ ਮੇਰੇ ਕੋਲ ਫਿਰੀ ਜਾਂਦੇ ਨੇ ਲੋਕਾਂ ਨੂੰ।
ਰੱਖ ਕੇ ਆਈ, ਹੁਣ ਰੱਖ ਕੇ ਆਇਆ ਘਰੇ।
ਬੜੇ ਆ ਗਏ।
ਬਾਬਾ ਜੀ, ਆਹ ਦਾਰੂ ਪੀਤੀ ਹੋਈ ਆ ਤੁਹਾਡੇ
ਹੈਲੋ, ਕਕਾਰ ਖੋਲ ਨੇ।
ਨਾ ਸੀ ਸਵੇਰੇ।
ਕਕਾਰ ਖੋਲ ਆਪਣੇ।
ਅੱਗੇ ਵੀ ਆਏ ਸੀ।
ਸ਼ਾਸਤਰ ਵਾਸਤਰ ਇਹਦਾ ਲਾ ਦੋ।
ਕਕਾਰ ਖੋਲ ਆਪਣੇ।
ਖੋਲ ਬਾਈ।
ਕਕਾਰ ਖੋਲ ਲਾ ਇਹਨਾਂ ਨੂੰ।
ਕੰਗਾਰਾ ਵਾਲੇ ਨੇ ਇਹ ਸਾਰੇ ਚੋਰ ਨੇ।
ਬਾਬਾ ਜੀ, ਆਹ ਲੈ ਲੈ,
ਮੈਂ ਕਰਦਾ ਬਾਈ
ਕਰੋ ਕਰੋ।
ਲਾਓ ਲਾਓ, ਜਲ ਪ੍ਰਵਾਹ ਕਰਕੇ।
ਮੈਂ ਪੁਲਿਸ ਨੂੰ ਫੋਨ।
ਇਹਨੂੰ ਕੱਢੋ ਹੁਣ ਬਾਈ, ਮੱਖਣ ਨੂੰ ਕੱਢੋ ਨਾ।
ਨਹੀਂ, ਮੇਰੇ ਤੇ ਕੀ ਹੈ ਯਾਰ, ਤੁਸੀਂ ਗਲਤੀਆਂ ਕਿਉਂ ਕਰਦੇ ਹੋ?
ਮੈਂ ਕਿਹੜੀ ਗਲਤੀ ਕੀਤੀ ਹੈ ਵੀਰੇ?
ਜਲਦੀ ਕਰ ਦੋ।
ਉਹਨੂੰ ਵੀ ਅੰਦਰੋਂ ਚੁਕਾ ਪੀਏ। ਸਾਡੇ ਬੱਸਾਂ ਦੇ ਭੰਨ ਗਏ ਨੇ ਬੱਸਾਂ ਨੂੰ ਇਹ।
ਸਾਰੇ ਬਦਮਾਸ਼ਾਂ ਦੇ ਉਰੇ ਵੀ ਇਹੀ ਕੋ ਕਰਦੇ ਨੇ ਯਾਰ, ਸਾਰੇ ਚਾਰ ਬੰਦੇ।
ਨਹੀਂ, ਮੱਖਣ ਕਿੱਡਾ ਬੰਦਾ, ਤੂੰ ਕਿੱਡਾ ਬੰਦਾ?
ਚਾਚਾ, ਪੁਲਿਸ ਨੂੰ ਬੁਲਾ ਤੂੰ ਇਹਨਾਂ
ਬਾਈ, ਇਹਨੂੰ
ਮੇਰੀ ਗੱਲ ਤਾਂ ਸੁਣ ਚਾਚਾ, ਉਹਨੂੰ ਵੀ ਕੱਢ ਬਾਹਰ, ਬਾਬੇ ਨੂੰ ਕੱਢੋ ਬਾਹਰ।
ਪਿੰਡ ਦਾ ਤੇਰਾ ਜਥੇਦਾਰ ਦਾ ਕੰਮ ਪਹਿਲਾਂ ਬਾਈ। ਉਹਨਾਂ ਨੂੰ ਘੇਰ
ਚਾਚਾ, ਉਹਨੂੰ ਵੀ ਕੱਢ।
ਨਹੀਂ, ਤੁਹਾਨੂੰ ਨੇਕਾਂ ਦੇ ਬਣਾ ਕੇ ਪਾ ਕੇ ਪਾਉਂਦੇ ਨੇ ਉੱਥੇ ਸਿੰਘ ਨੇ ਸਾਡੇ ਉੱਥੇ ਜਥੇਦਾਰ।
ਇਹਨਾਂ ਨੇ ਪਏ ਨੇ, ਰੇਕ ਤੇ ਸਾਲੇ ਚੜ ਜਾਂਦੇ ਨੇ ਇਹ।
ਬਦਮਾਸ਼ੀ ਕਰੋ।
ਸਾਡਾ ਮੌਜੂਦਾ ਪਿੰਡ ਅੱਤ ਤੇ ਆ ਗਿਆ ਤੁਹਾਡੇ ਤੋਂ, ਅੱਤ ਤੇ।
ਜੇ ਮੈਂ ਤਾਂ ਨਾ ਬੱਤ ਤੁਸੀਂ ਉਂਗਲੀ ਲਾ ਕੇ ਦਿਖਾ ਦੇ ਇੱਕ ਬੱਸ ਤੇ ਵੀ ਉਂਗਲੀ ਲਾ ਦੇ।
ਮੱਖਣ ਦੀ ਅੱਤ ਤੇ ਆ ਗਿਆ, ਰੋਜ਼ ਦਰਵਾਜ਼ੇ
ਦੋ ਪੈਰ ਦਾ ਬੰਦਾ ਨਹੀਂ ਹੈਗਾ ਉਹ।
ਤੂੰ ਇਹਦੇ ਨਾਲ ਕਿਉਂ?
ਇਹਦਾ ਪਿੰਡ ਚ ਬਾਂਡਾ ਬੰਦ ਕਰੋ ਰੇ ਬਾਈ ਨਾਲੇ ਦਾ।
ਸਾਲੇ ਜਿਹੜੀ ਮਾਂ ਦੇ ਰਫਲਾ ਲੈ ਲੈ ਕੇ ਲੋਕਾਂ ਨੂੰ ਡਰਾਉਂਦੇ ਫਿਰਦੇ ਨੇ।
ਇਹਦੇ ਨਾਲ
ਹੋ ਗਿਆ 5 ਮਿੰਟ ਤਾਂ ਮੈਂ ਦੇਖਦੀ ਫਿਰਦਾ।
ਟੁੱਟਣਗੇ ਤਾਂ ਹੀ ਕ੍ਰਿਸਚਨ ਚ ਜਾਂਦੇ ਨੇ ਲੋਕ।
ਬਾਬੇ ਆ ਦੇ।
ਤਾਂ ਹੀ ਜਾਂਦੇ ਨੇ।
ਨਾ ਕ੍ਰਿਸਚਨ ਚ ਤੁਸੀਂ ਜਾ ਲੈਣਾ ਚੱਲਿਆ।
ਤੋੜ ਦਿਓ ਤੁਸੀਂ।
ਹੁਣ ਸਾਲੇ ਸਵਾਲ
ਦਾੜੇ ਦੀ ਵੀ ਨਹੀਂ ਸ਼ਰਮ ਕਰੀ ਤੁਸੀਂ ਤਾਂ।
ਪਟੋਰੇ ਬਣਾ ਕੇ ਰੱਖਣਾ ਨੂੰ ਬਾਈ।
ਇੱਥੇ ਇਹ ਨਹੀਂ ਜਾਣ ਦਿੰਦੇ ਇਹਨਾਂ ਨੂੰ। ਅਰੇ ਮੈਨੂੰ ਹੱਥ ਨਾ ਲਾਇਓ।
ਪਾਠ ਕਰਦਾ ਸੀ ਬੰਦਾ।
ਨਹੀਂ, ਦਾਰੂ ਕਿਸੇ ਨੇ ਪਲਾਈ ਹੈ ਤੈਨੂੰ ਕੋਕ ਚ ਪਾ ਕੇ?
ਕੋਕ ਚ ਪਾ ਕੇ ਪਲਾਈ।
ਤੇ ਆਪ ਨਹੀਂ ਪੀਤੀ ਦਾਰੂ? ਹੋ ਹੀ ਨਹੀਂ ਸਕਦਾ, ਬੰਦੇ ਨੂੰ ਪਤਾ ਲੱਗਦਾ ਹੀ ਆ।
ਯਾਰ, ਨਹੀਂ ਪੀਤੀ ਬਾਈ, ਮੇਰੀ ਦਵਾਈ ਚੱਲਦੀ
ਤਾਂ ਜਵਾਕ ਨੂੰ ਪਤਾ ਲੱਗ ਜਾਂਦਾ ਯਾਰ। ਮੋਟਰ ਤੇ ਪਰਸੋਂ ਦੀ ਗੱਲ ਆ, ਇਹ ਸੀਗਾ ਮੱਖਣ ਸੀਗਾ, ਦੋਹਾਂ ਜਣਿਆਂ ਨੇ ਦਾਰੂ ਪੀਤੀ ਆ ਮੇਰੀ ਮੋਟਰ।
ਲੈ ਫੇਰ।
ਮੈਂ ਕਿਹਾ ਬਾਣੇ ਦੀ ਲਿਹਾਜ਼ ਕਰ ਮਾੜੀ ਮੋਟੀ।
ਕਰ ਗੱਲ।
ਕੱਲ ਪਰਸੋਂ।
ਹਾਂ, ਕਰ ਗੱਲ। ਉਹ ਕਹਿੰਦਾ ਮੋਟਰ ਤੇ ਮੇਰੇ ਦਾਰੂ ਪੀਤੀ।
ਮੇਰੀ ਬਾਈ ਦਵਾਈ ਚੱਲਦੀ ਆ, ਹੱਥੋਂ ਖਾ ਇਹਨੂੰ।
ਆ ਹੁਣ ਦਵਾਈ ਆ ਗਈ, ਦਾਰੂ ਦੀ ਦਵਾਈ ਚੱਲਦੀ ਆ।
ਓਏ ਤੇਰੇ ਭੰਨ ਦੇਣਾ ਤੈਨੂੰ। ਹੈਲੋ, ਭੱਲਿਆਂ ਨੂੰ ਚੁੱਪ ਕਰ ਜਾ, ਬਕਵਾਸ ਬੰਦ ਕਰ ਲੈ, ਝੂਠ ਨਾ ਬੋਲੀ ਜਾ।
ਬਾਈ ਮੈਨੂੰ ਮਾਰ ਦੋ, ਇਹਨਾਂ ਵਧੀਆ ਸੱਚ ਬੋਲੋ।
ਦਾਰੂ ਪੀਤੀ ਆ? ਦਾਰੂ ਪੀਤੀ ਆ?
ਸੱਚ ਬੋਲੋ, ਮੈਨੂੰ ਕੁੱਟੋ, ਮੈਨੂੰ ਉਹ ਕੁੱਟੋ।
ਨਾ ਦਾਰੂ ਪੀਤੀ
ਤੂੰ ਕਕਾਰ ਲਾ ਦੇ, ਤੈਨੂੰ 2 ਮਿੰਟ ਕਰ ਦੇਣਾ। ਕਕਾਰ ਲਾ ਦੇ ਆਪਣੇ ਸਾਰੇ। ਤੂੰ ਇਹਨਾਂ ਦੇ ਲਾਇਕ ਨਹੀਂ ਹੈਗਾ। ਤੇਰੀ ਦਾਰੂ ਪੀਤੀ ਲਾ। ਤੈਨੂੰ ਕੌਣ ਜਥੇਦਾਰ ਕਹਿੰਦਾ? ਕਿਹੜੇ ਦਲ ਦਾ ਬੰਦਾ ਤੂੰ? ਕਿਹੜੇ
ਜੇ ਮੈਨੂੰ ਪਲਾ ਦੀ ਫੇਰ ਮੈਂ ਕਣਕਾਂ ਨਹੀਂ ਲਾ ਦੂੰਗਾ।
ਕਿਹੜੇ ਦਲ ਦਾ ਤੂੰ?
ਡੇਲੀ।
ਕਿਹੜੇ ਦਲ ਦਾ?
ਡੇਲੀ ਕੌਣ ਬਣਾਉਣਾ?
ਉਹ ਕਹਿੰਦਾ ਮੋਟਰ ਤੇ ਪੀਤੀ ਆ ਮੇਰੀ ਤੇ।
ਇਹ ਸਾਡੇ ਜਥੇਦਾਰ ਬੁਲਾਉਂਦੇ
ਮੰਨਿਆ ਹੋਇਆ?
ਹਾਂ, ਮੰਨ ਗਿਆ ਸਾਰਾ ਕੁਝ ਕਹਿੰਦਾ। ਹਾਂ।
ਹੁਣ
ਹਾਂ, ਇਹ ਹੁਣ ਵੀ ਕਹਿੰਦਾ, ਹੁਣ ਵੀ ਕਹਿੰਦਾ, ਕਹਿੰਦਾ ਮੈਨੂੰ ਇੱਕ ਵਾਰੀ ਬਖਸ਼ ਦਿਓ। ਇਹ ਕਹਿੰਦਾ ਮੈਨੂੰ।
ਕਕਾਰ ਲਾ ਦੇ, ਬਖਸ਼ ਦਿੰਦਾ।
ਬਖਸ਼ ਦਿੰਦਾ ਮੈਂ ਤੈਨੂੰ।
ਕਕਾਰ ਲਾ ਕੇ ਜਾ, ਉੱਠ ਜਾ।
ਹਾਂ, ਲਾ ਦੇ, ਲਾ ਦੇ ਸਾਰਾ ਕੁਝ ਲਾ ਦੇ। ਹਾਂ, ਲਾ ਦੇ। ਤੈਨੂੰ ਹੁਣ ਵੀ ਕਹਿੰਦੇ ਆ, ਦਾਰੂ ਤੇ ਹੀ ਮੁਸ਼ਕ ਆਉਂਦਾ ਤੇਰੇ ਕੋਲੋਂ, ਹਜੇ ਵੀ ਕਹਿੰਦੇ ਆ ਤੈਨੂੰ ਲਾ ਦੇ ਫਟਾਫਟ।
ਮੰਨਿਆ ਹੋਇਆ?
ਹਾਂ, ਮੰਨ ਗਿਆ ਸਾਰਾ ਕੁਝ ਕਹਿੰਦਾ। ਹਾਂ।
ਹੁਣ।
ਹਾਂ, ਇਹ ਹੁਣ ਵੀ ਕਹਿੰਦਾ, ਹੁਣ ਵੀ ਕਹਿੰਦਾ, ਕਹਿੰਦਾ ਮੈਨੂੰ ਇੱਕ ਵਾਰੀ ਬਖਸ਼ ਦਿਓ।